ਆਰਟੀਫਿਸ਼ੀਅਲ ਇੰਟੈਲੀਜੈਂਸ ਇੱਕ ਅਜਿਹੀ ਤਕਨੀਕ ਹੈ ਜੋ ਕੰਪਿਊਟਰ ਨੂੰ ਵਧੇਰੇ ਇਨਸਾਨੀ ਤਰੀਕੇ ਦੇ ਨਾਲ ਸੋਚਣ ਜਾਂ ਕੰਮ ਕਰਨ ਦੇ ਯੋਗ ਬਣਾਉਂਦੀ ਹੈ। ਇਹ ਤਕਨੀਕ ਆਪਣੇ ਆਲੇ-ਦੁਆਲੇ ਤੋਂ ਜਾਣਕਾਰੀ ਲੈ ਕੇ ਜੋ ਕੁਝ ਸਿੱਖਦੀ ਹੈ ਜਾਂ ਮਹਿਸੂਸ ਕਰਦੀ ਹੈ, ਉਸ ਦੇ ਆਧਾਰ ਤੇ ਆਪਣੇ ਜਵਾਬ ਤਿਆਰ ਕਰਦੀ ਹੈ। ਇਹ ਸਾਡੇ ਵਿਹਲੇ ਰਹਿਣ, ਕੰਮ ਕਰਨ ਤੇ ਮੌਜ-ਮਸਤੀ ਕਰਨ ਦੇ ਤਰੀਕੇ ਤੇ ਵੀ ਅਸਰ ਕਰਦੀ ਹੈ ਤੇ ਕਈ ਵਾਰ ਤਾਂ ਸਾਨੂੰ ਇਸ ਦਾ ਅਹਿਸਾਸ ਵੀ ਨਹੀਂ ਹੁੰਦਾ।
ਮਤਲਬ ਉਹਨਾਂ ਨੂੰ ਪਤਾ ਹੈ ਕਿ ਤੁਹਾਡੀ ਪਰਸਨੈਲਿਟੀ ਕੀ ਹੈ, ਤੁਹਾਡੇ ਕੀ ਟੇਸਟ ਹੈ, ਹੈ ਨਾ, ਤੁਸੀਂ ਕਿੱਦਾਂ ਕਿੱਥੇ ਜਾਣਾ ਪਸੰਦ ਕਰਦੇ ਹੋ, ਕੀ ਕਰਦੇ ਹੋ, ਤੁਹਾਡਾ ਪਰਸਨਲ ਕੁਝ ਵੀ ਨਹੀਂ, ਕੋਈ ਪ੍ਰਾਈਵੇਸੀ ਨਹੀਂ ਰਹੀ, ਸਾਰਾ ਕੁਝ ਮਤਲਬ ਤੁਹਾਡੇ ਤੋਂ ਜ਼ਿਆਦਾ, ਮੈਂ ਕਹਿੰਦੀ ਹਾਂ ਕਿ ਉਹਨਾਂ ਨੂੰ ਜ਼ਿਆਦਾ ਪਤਾ ਹੈ ਤੁਹਾਡਾ, ਹੈ ਨਾ।
ਸਾਡੇ ਰੋਜ਼ਾਨਾ ਇਸਤੇਮਾਲ ਦੇ ਕਈ ਡਿਵਾਈਸ ਤੇ ਕੰਮ A I ਤੇ ਹੀ ਆਧਾਰਿਤ ਨੇ, ਜਿਵੇਂ ਕਿ ਮੋਬਾਈਲ, ਵੀਡੀਓ ਗੇਮ ਤੇ ਖਰੀਦਦਾਰੀ ਕਰਨਾ। ਇਹ ਯੰਤਰ ਜਾਂ ਸੋਸ਼ਲ ਮੀਡੀਆ ਅਕਾਊਂਟ ਸਾਡੇ ਰੁਝਾਨਾਂ ਬਾਰੇ ਤੇ ਸਾਡੇ ਬਾਰੇ ਹੋਰ ਜਾਣਨ ਲਈ A I ਦੀ ਵਰਤੋਂ ਕਰਦੇ ਨੇ। ਆਰਟੀਫਿਸ਼ੀਅਲ ਇੰਟੈਲੀਜੈਂਸ ਸ਼ਬਦ ਪਹਿਲੀ ਵਾਰ ਉੱਨੀ ਸੌ ਛਪੰਜਾ ਵਿੱਚ ਵਰਤਿਆ ਗਿਆ ਸੀ ਤੇ ਉੱਨੀ ਸੌ ਸੱਠ ਦੇ ਦਹਾਕੇ ਵਿੱਚ ਵਿਗਿਆਨੀ ਕੰਪਿਊਟਰਾਂ ਨੂੰ ਇਹ ਦੱਸ ਰਹੇ ਸਨ ਕਿ ਮਨੁੱਖੀ ਫੈਸਲੇ ਲੈਣ ਦੀ ਨਕਲ ਕਿਵੇਂ ਕਰਨੀ ਹੈ। ਮਨੁੱਖ ਨੂੰ ਧਰਤੀ ਦਾ ਸਭ ਤੋਂ ਬੁੱਧੀਮਾਨ ਜੀਵ ਮੰਨਿਆ ਜਾਂਦਾ ਹੈ, ਯਾਨੀ ਕਿ ਮਨੁੱਖ ਆਪਣੀ ਬੁੱਧੀ ਨਾਲ ਕੋਈ ਵੀ ਕੰਮ ਕਰ ਸਕਦਾ ਹੈ। ਪਰ ਦੂਜੇ ਪਾਸੇ ਜਦੋਂ ਮਸ਼ੀਨ ਇਨਸਾਨਾਂ ਵਾਂਗੂ ਸੋਚ ਸਮਝ ਕੇ ਕੋਈ ਕੰਮ ਕਰਨਾ ਸ਼ੁਰੂ ਕਰ ਦਿੰਦੀ ਹੈ ਤਾਂ ਇਹ ਆਰਟੀਫਿਸ਼ੀਅਲ ਇੰਟੈਲੀਜੈਂਸ ਬਣ ਜਾਂਦੀ ਹੈ।
ਠੀਕ ਹੈ, ਅਸੀਂ ਡਿਪੈਂਡੈਂਟ ਆ ਔਰ ਸਾਨੂੰ ਸਹੂਲਤਾਂ ਵੀ ਨੇ ਕਿਉਂਕਿ ਲਾਈਫ ਇੰਨੀ ਫਾਸਟ ਹੋ ਚੁੱਕੀ ਹੈ, ਪਰ ਫਿਰ ਵੀ ਜੋ ਇੱਕ ਇਨਸਾਨ ਹੈ, ਹਿਊਮਨ ਬੀਇੰਗ ਹੈ, ਉਹਦੀ ਜਗ੍ਹਾ ਇਹ ਗੈਜਟਸ ਤਾਂ ਨਹੀਂ ਲੈ ਸਕਦੇ।
ਜੀ। ਹੂੰ। ਕਿਸੇ ਸਮੇਂ ਸਿਰਫ ਇਨਸਾਨ ਹੀ ਬੁੱਧੀਮਾਨ ਹੋਣ ਦੀ ਪਰਿਭਾਸ਼ਾ ਤੇ ਫਿੱਟ ਬੈਠਦੇ ਸਨ, ਪਰ ਹੁਣ ਸਿਰਫ ਇਨਸਾਨ ਹੀ ਨਹੀਂ ਬਲਕਿ ਮਸ਼ੀਨਾਂ ਵੀ ਬੁੱਧੀਮਾਨ ਬਣ ਗਈਆਂ ਨੇ, ਜੋ ਕਿ ਆਪਣੇ ਆਪ ਵਿੱਚ ਹੀ ਇੱਕ ਵੱਡਾ ਮੁੱਦਾ ਹੈ। ਫਿਲਹਾਲ ਇਹ ਟੈਕਨੋਲੋਜੀ ਮਨੁੱਖਾਂ ਨਾਲੋਂ ਜ਼ਿਆਦਾ ਬੁੱਧੀਮਾਨ ਨਹੀਂ, ਪਰ ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਭਵਿੱਖ ਵਿੱਚ ਵੀ ਅਜਿਹਾ ਹੋਵੇਗਾ। A I ਦੇ ਜੇਕਰ ਨੁਕਸਾਨਾਂ ਬਾਰੇ ਨਜ਼ਰ ਮਾਰੀ ਜਾਵੇ ਤਾਂ ਸਿਰਫ ਤਿੰਨ ਸਕਿੰਟਾਂ ਵਿੱਚ ਹੀ A I user ਦੀ ਆਵਾਜ਼ ਦੀ ਨਕਲ ਕਰਕੇ ਸਾਈਬਰ ਠੱਗਾਂ ਦਾ ਹਥਿਆਰ ਬਣ ਜਾਂਦੀ ਹੈ। ਸਵਾਲ ਇਹ ਉੱਠਦਾ ਹੈ ਕਿ ਨਵੀਂ ਟੈਕਨੋਲੋਜੀ ਤੇ ਪਾਬੰਦੀ ਲਗਾਉਣਾ ਇਸ ਦੇ ਖਤਰਨਾਕ ਨੁਕਸਾਨਾਂ ਤੋਂ ਬਚਣ ਦਾ ਇੱਕੋ ਇੱਕ ਤਰੀਕਾ ਹੈ। A I ਤੇ ਇਸ ਦੇ ਨਾਲ ਜੁੜੇ ਤਮਾਮ ਖਤਰਿਆਂ ਬਾਰੇ ਵਿਸਤਾਰ ਨਾਲ ਚਰਚਾ ਕਰਾਂਗੇ ਅੱਜ ਦੇ Tune Talks with Poonam Bassi programme 'ਚ। ਆਓ ਸੁਣਦੇ ਹਾਂ।
Tune talk with Poonam Bassi 'ਚ ਸਵਾਗਤ ਹੈ ਤੁਹਾਡਾ। ਟੀਵੀ teleteshan ਦੇਖ ਰਹੇ ਹੋ ਤੁਸੀਂ। A I ਯਾਨੀ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਸਾਡੀ ਜ਼ਿੰਦਗੀ ਤੇ ਬਹੁਤ ਪ੍ਰਭਾਵ ਹੈ। ਅੱਜ ਗੱਲਬਾਤ ਕਰਾਂਗੇ ਇਸ ਵਿਸ਼ੇ ਤੇ। ਇਸ ਵਿੱਚ ਮੇਰਾ ਸਾਥ ਦੇ ਰਹੇ ਨੇ Monika Rajput. ਮੋਨਿਕਾ, ਕੀ ਹਾਲ ਹੈ?
ਜੀ ਬਹੁਤ ਵਧੀਆ, ਤੁਸੀਂ ਸੁਣਾਓ ਪੂਨਮ ਜੀ?
ਬਹੁਤ ਅੱਛਾ। ਮੋਨਿਕਾ, A I ਦਾ ਜਿਵੇਂ ਸਾਰਿਆਂ ਦੀ ਲਾਈਫ ਤੇ ਬਹੁਤ ਜ਼ਿਆਦਾ ਪ੍ਰਭਾਵ ਹੈ, ਇਸ ਦੇ ਆਪਣੇ ਫਾਇਦੇ ਤੇ ਨੁਕਸਾਨ ਹਰ ਚੀਜ਼ ਦੇ ਜਿਵੇਂ ਦੋਵੇਂ ਹੁੰਦੇ ਆ, ਇਹਦੇ ਵੀ ਆ।
ਜੀ। ਹੂੰ। ਬਿਲਕੁਲ, ਦੇਖੋ ਆਰਟੀਫਿਸ਼ੀਅਲ ਇੰਟੈਲੀਜੈਂਸ ਪਹਿਲਾਂ ਹੀ ਦੇਖੋ ਅਗਰ ਜਿਹੜੇ ਟਵਿੱਟਰ ਦੇ, ਯਾਨੀ ਕਿ ਜਿਹੜਾ ਹੁਣ ਐਕਸ ਬਣ ਗਿਆ ਟਵਿੱਟਰ, ਉਸ ਦੇ ਜਿਹੜੇ ਸੀ ਈ ਓ ਨੇ ਐਲਨ ਮਸਕ, ਉਹਨਾਂ ਨੇ ਪਹਿਲਾਂ ਹੀ ਇਹ ਕਰ ਦਿੱਤਾ ਸੀਗਾ ਕਲੀਅਰ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਦੁਨੀਆ ਦੇ ਲਈ ਬਹੁਤ ਹੀ ਖਤਰਨਾਕ ਸਾਬਿਤ ਹੋਣ ਵਾਲੀ ਹੈ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਹਲੇ ਹਲੇ ਤਾਂ ਨਵਾਂ ਨਵਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਲੋਕਾਂ ਨੂੰ ਸਿਰਫ ਫਾਇਦਾ ਹੀ ਲੱਭ ਰਹੇ ਨੇ ਕਿ ਬਹੁਤ ਸਾਰੀਆਂ ਚੀਜ਼ਾਂ A I ਨੇ ਆਸਾਨ ਕਰ ਦਿੱਤੀਆਂ ਨੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਿ ਖਦਸ਼ਾ ਹੈਗਾ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਨੇ ਦੁਨੀਆ ਨੂੰ ਟੇਕ ਓਵਰ ਕਰ ਲੈਣਾ, ਉਹ ਸ਼ਾਇਦ ਅਸੀਂ ਹਲੇ ਧਿਆਨ ਨਹੀਂ ਦੇ ਰਹੇ ਹੈਗੇ ਉਸ ਵੱਲ।
ਹਾਂਜੀ। ਹਾਂਜੀ, ਬਿਲਕੁਲ ਬਿਲਕੁਲ। ਹਾਈਜੈਕਿੰਗ ਜਿਵੇਂ ਕਿ ਕਹਿ ਸਕਦੇ ਹਾਂ, ਹਨਾ, ਹਾਈਜੈਕ ਹੀ ਕਰ ਲਿਆ ਸਾਰਾ ਕੁਝ।
ਬਿਲਕੁਲ ਜੀ।
ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਗੱਲ ਕਰੀਏ ਮੋਨਿਕਾ, ਈਵਨ ਕਿ ਜਿਵੇਂ ਅਸੀਂ ਘਰੋਂ ਬਾਹਰ ਗਏ ਹਾਂ, ਕਿੱਥੇ ਜਾ ਰਹੇ ਹਾਂ, ਕੀ ਖਾ ਰਹੇ ਹਾਂ, ਕਿਹਨੂੰ ਮਿਲ ਰਿਹਾ ਹੈ ਨਾ, ਹਰ ਚੀਜ਼ ਸਾਡੀ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਇੱਕ ਸਰਵਰ ਤੇ ਪਈ ਹੈ।
ਹਮ ਬਿਲਕੁਲ, ਦੇਖੋ ਅਸੀਂ ਫੋਨ ਯੂਜ਼ ਕਰਦੇ ਹਾਂ ਪੂਨਮ ਜੀ, ਜਦੋਂ ਵੀ ਅਸੀਂ ਉਹਦੇ ਵਿੱਚ ਕੋਈ ਐਪ ਡਾਊਨਲੋਡ ਕਰ ਰਹੇ ਹਾਂ, ਕੋਈ ਗੇਮ ਡਾਊਨਲੋਡ ਕਰ ਰਹੇ ਹਾਂ, ਅਸੀਂ ਹਰੇਕ ਚੀਜ਼ ਦੀ ਐਕਸੈਸ ਦੇ ਦਿੰਦੇ ਹੁੰਦੇ ਹਾਂ ਬਿਨਾਂ ਪੜ੍ਹੇ, ਹੈ ਨਾ?
ਮਤਲਬ ਹਾਂਜੀ, ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ
ਕੈਮਰਾ, ਮਾਈਕ੍ਰੋਫੋਨ, ਤੁਹਾਡੀ ਗੈਲਰੀ, ਐਵਰੀਥਿੰਗ ਤੁਸੀਂ ਐਕਸੈਸ ਦੇ ਦਿੰਦੇ ਹੋ ਫੋਨ ਨੂੰ, ਤੇ ਹਰੇਕ ਚੀਜ਼ ਤੁਹਾਡੀ ਜ਼ਿੰਦਗੀ ਦੇ ਵਿੱਚ ਜੋ ਕੁਝ ਵੀ ਵਾਪਰ ਰਿਹਾ ਹੈ, ਹੈ ਨਾ, ਉਹ ਇੱਕ ਡਾਟਾ ਸਰਵਰ ਦੇ ਵਿੱਚ ਰਿਕਾਰਡ ਹੋ ਰਿਹਾ ਹੈ। ਮਤਲਬ ਤੁਹਾਡਾ ਸਾਰਾ ਇਨਫੋਰਮੇਸ਼ਨ, ਤੁਹਾਡਾ ਸਾਰਾ ਬਾਇਓਡਾਟਾ ਕਿਤੇ ਸੇਵ ਪਿਆ, ਤੇ ਹੋ ਸਕਦਾ ਹੈ ਕਿ ਕੱਲ੍ਹ ਨੂੰ ਉਹ ਤੁਹਾਡੇ ਖਿਲਾਫ ਹੀ ਯੂਜ਼ ਕੀਤਾ ਜਾ ਸਕੇ, ਹੈ ਨਾ?
ਬਿਲਕੁਲ, ਉਹੀ ਮਿਸਯੂਜ਼ ਕਹਿ ਦਿੰਦੇ ਆ ਨਾ ਵੀ ਚੀਜ਼ਾਂ ਦਾ ਮਿਸਯੂਜ਼ ਵੀ ਹੋ ਸਕਦਾ ਔਰ ਤੁਹਾਨੂੰ ਹੋ ਸਕਦਾ ਫਿਊਚਰ 'ਚ ਜਾ ਕੇ ਉਹਦੇ ਕੋਈ ਨੁਕਸਾਨ ਵੀ ਭੁਗਤਣੇ ਪੈਣ।
ਜੀ। ਬਿਲਕੁਲ। ਹੂੰ, ਬਿਲਕੁਲ।
ਪਰ ਅਸੀਂ ਡਿਪੈਂਡੈਂਟ ਇੰਨੇ ਹੋ ਚੁੱਕੇ ਹਾਂ ਕਿ ਅਸੀਂ ਇਹਨਾਂ ਚੀਜ਼ਾਂ ਤੋਂ ਬਿਨਾਂ ਰਹਿ ਵੀ ਨਹੀਂ ਸਕਦੇ, ਹਨਾ, ਸਾਡਾ ਗੁਜ਼ਾਰਾ ਹੀ ਨਹੀਂ ਹੈਗਾ ਕਹਿ ਸਕਦੇ ਹਾਂ। ਪਰ ਜ- ਜਿਵੇਂ ਦੇਖਣ ਨੂੰ ਮਿਲ ਰਿਹਾ ਵੀ ਨੁਕਸਾਨ ਤਾਂ ਹੋ ਹੀ ਸਕਦਾ ਹੈ ਫਿਊਚਰ ਵਿੱਚ, ਇਹ ਤਾਂ ਬਿਲਕੁਲ ਸਹੀ ਗੱਲ ਹੈ।
ਜੀ। ਦੇਖੋ, ਗੈਜਟਸ ਦੀ ਤੁਸੀਂ ਗੱਲ ਕਰਦੇ ਹੋ, ਟੀਵੀ ਤਾਂ ਮੈਨੂੰ ਲੱਗਦਾ ਕਿ ਅੱਜ ਕੱਲ੍ਹ ਬਹੁਤ ਹੀ ਘੱਟ ਲੋਕ ਦੇਖਦੇ ਹੋਣੇ ਆ, ਸਭ ਕੁਝ ਕਿਉਂਕਿ ਫੋਨ ਦੇ ਵਿੱਚ ਹੀ ਅਵੇਲੇਬਲ ਹੈਗਾ, ਤੇ ਫੋਨ ਦੇ ਉੱਤੇ ਤੁਹਾਡੀ ਲੋਕੇਸ਼ਨ ਟਰੈਕ ਹੋ ਰਹੀ ਆ ਹਰ ਟਾਈਮ, ਤੁਸੀਂ ਕਿੱਥੇ ਜਾ ਰਹੇ ਹੋ, ਹੈ ਨਾ?
ਹਾਂਜੀ, ਬਿਲਕੁਲ,
ਤੇ ਉਸੇ ਅਕੋਰਡਿੰਗ ਹੀ ਤੁਹਾ ਜੋ ਵੀ ਤੁਸੀਂ ਗੂਗਲ ਤੇ ਵੀ ਸਰਚ ਕਰਨਾ ਹੈਗਾ, ਉਸ ਅਕੋਰਡਿੰਗ ਤੁਹਾਨੂੰ ਨਾ ਆਈਡੀਆਜ਼ ਦੇਣੇ ਸ਼ੁਰੂ ਹੋ ਜਾਂਦੇ ਨੇ। ਮਤਲਬ ਜੋ ਤੁਹਾਡੇ ਇੰਟਰਸਟ ਹੋਣਗੇ, ਫੋਨ ਤੁਹਾਨੂੰ ਉਸੇ ਤਰ੍ਹਾਂ ਦੀਆਂ ਐਡਸ ਦਿਖਾਉਣੀਆਂ ਸ਼ੁਰੂ ਕਰ ਦਿੰਦਾ ਹੈ।
ਉਸਦੇ ਅਕੋਰਡਿੰਗ। ਹਾਂਜੀ ਹਾਂਜੀ,
ਅਗਰ ਤੁਸੀਂ ਕੁਝ ਖਾ ਰਹੇ ਹੋ ਤਾਂ ਤੁਹਾਨੂੰ ਤੁਹਾਡੀ ਫੇਵਰੇਟ ਚੀਜ਼ ਗੁਲਾਬ ਜਾਮਣ ਹੈ ਤਾਂ ਤੁਹਾਨੂੰ ਗੁਲਾਬ ਜਾਮਣਾਂ ਹੀ ਦਿਖਣਗੀਆਂ ਕਿ ਹਾਂ ਵੀ ਫਲਾਣੀ ਜਗ੍ਹਾ ਤੇ ਇਹ ਵਧੀਆ ਮਿਲਦੀ ਹੈ।
<laughs> ਬਿਲਕੁਲ ਸਹੀ ਹੈ,
ਡਰੈਸਿਸ ਨੂੰ ਲੈ ਕੇ ਵੀ ਇੱਦਾਂ ਹੀ ਆ। ਲੋਕੇਸ਼ਨਸ, ਅਗਰ ਤੁਸੀਂ ਇੱਕ ਵਾਰੀ ਕਿਸੇ ਹਿੱਲ ਸਟੇਸ਼ਨ ਤੇ ਜਾ ਆਏ ਹੋ ਤਾਂ ਫਿਰ ਤੁਹਾਨੂੰ ਹਿੱਲ ਸਟੇਸ਼ਨਸ ਦੇ ਆਲ ਓਵਰ ਇੰਡੀਆ ਜਾਂ ਆਲ ਓਵਰ ਵਰਲਡ ਜਿੱਥੇ ਵੀ ਅੱਛੀਆਂ ਲੋਕੇਸ਼ਨਸ ਨੇ, ਉਹਨਾਂ ਦੇ ਆਈਡੀਆ ਸੁਜੈਸਟ ਹੋਣਗੇ।
ਬਿਲਕੁਲ। ਮਤਲਬ ਉਹਨਾਂ ਨੂੰ ਪਤਾ ਹੈ ਕਿ ਤੁਹਾਡੀ ਪਰਸਨੈਲਿਟੀ ਕੀ ਹੈ, ਤੁਹਾਡੇ ਕੀ ਟੇਸਟ ਹੈ, ਹੈ ਨਾ, ਤੁਸੀਂ ਕਿੱਦਾਂ ਕਿੱਥੇ ਜਾਣਾ ਪਸੰਦ ਕਰਦੇ ਹੋ, ਕੀ ਕਰਦੇ ਹੋ, ਤੁਹਾਡਾ ਪਰਸਨਲ ਕੁਝ ਵੀ ਨਹੀਂ, ਕੋਈ ਪ੍ਰਾਈਵੇਸੀ ਨਹੀਂ ਰਹੀ, ਸਾਰਾ ਕੁਝ ਮਤਲਬ ਤੁਹਾਡੇ ਤੋਂ ਜ਼ਿਆਦਾ ਮੈਂ ਕਹਿੰਦੀ ਹਾਂ ਕਿ ਉਹਨਾਂ ਨੂੰ ਜ਼ਿਆਦਾ ਪਤਾ ਹੈ ਤੁਹਾਡਾ, ਹੈ ਨਾ।
ਜੀ ਜੀ। ਹੂੰ। ਜੀ। ਬਿਲਕੁਲ। ਬਿਲਕੁਲ, ਦੇਖੋ ਇਹ ਕਿਹਾ ਜਾਂਦਾ ਹੈ ਕਿ ਤੁਹਾਡਾ ਮੋਬਾਈਲ ਹੈ ਨਾ ਜਿਹੜਾ, ਉਹ ਸਭ ਤੋਂ ਪਰਸਨਲ ਚੀਜ਼ ਹੈ ਤੁਹਾਡੀ, ਹੈ ਨਾ?
ਬਿਲਕੁਲ
ਸਾਰਾ ਕੁਝ ਤੁਹਾਡਾ ਉਹਦੇ ਵਿੱਚ ਹੈਗਾ। ਤੁਸੀਂ ਅ, ਅਸੀਂ ਕਿਸੇ ਹੋਰ ਦਾ ਫੋਨ ਵੀ ਕਦੇ ਵੀ ਚੱਕ ਕੇ ਨਹੀਂ ਦੇਖਦੇ ਕਿ ਉਹਦੇ ਵਿੱਚ ਕੀ ਹੈਗਾ, ਬਟ ਜਦਕਿ ਸਾਡੇ ਪਰਸਨਲ ਫੋਨ ਦੇ ਵਿੱਚ ਕੁਝ ਵੀ ਸਾਡਾ ਪਰਸਨਲ ਨਹੀਂ ਹੈਗਾ, ਹੈ ਨਾ?
ਬਿਲਕੁਲ।
ਉਹ ਚੀਜ਼ਾਂ ਸ਼ਾਇਦ ਕਿਤੇ ਸਟੋਰ ਪਈਆਂ ਨੇ। ਅਸੀਂ ਗੈਲਰੀ ਦੀ ਐਕਸੈਸ ਜਦੋਂ ਦੇ ਦਿੱਤੀ ਨਾ ਗੂਗਲ ਨੂੰ, ਤਾਂ ਤੁਹਾਡੀਆਂ ਪਰਸਨਲ ਤੋਂ ਪਰਸਨਲ ਜਿਹੜੀਆਂ ਫੋਟੋਜ਼ ਨੇ ਉਹ ਵੀ ਮਿਸਯੂਜ਼ ਹੁੰਦੀਆਂ ਨੇ। ਇਹੀ ਕਾਰਨ ਹੈ ਕਿ ਜਦੋਂ ਅਸੀਂ ਦੇਖਦੇ ਹਾਂ ਕਿ ਕਿਸੇ ਦੀ ਕੋਈ ਅਸ਼ਲੀਲ ਫੋਟੋ ਵਾਇਰਲ ਹੋ ਗਈ ਹੈ ਜਾਂ ਵੀਡੀਓ ਵਾਇਰਲ ਹੋ ਗਈ ਹੈ, ਇਸ ਦਾ ਕਾਰਨ ਹੀ ਇਹੀ ਹੈ।
ਸਾਈਬਰ ਕ੍ਰਾਈਮ ਜਿਵੇਂ ਕਹਿੰਦੇ ਆ ਨਾ, ਚਲੋ ਕਾਨੂੰਨ ਵੀ ਬਣਿਆ ਹੋਇਆ ਇਸ ਤੇ, ਪਰ ਇਹ ਪਕੜਨਾ ਬਹੁਤ ਮੁਸ਼ਕਲ ਹੈ।
ਜੀ। ਹੂੰ।
ਸਾਈਬਰ ਕ੍ਰਾਈਮ ਬਹੁਤ ਹੁੰਦਾ ਹੈ, ਬਹੁਤ ਜ਼ਿਆਦਾ।
ਜੀ।
ਈਵਨ ਕਿ ਜਿਹੜੇ ਤੁਹਾਡੇ ਅਕਾਊਂਟ ਵਿੱਚੋਂ ਪੈਸੇ ਹੈ ਨਾ ਕੋਈ ਹੋਰ ਵਿਡਰਾ ਕਰ ਲੈਂਦਾ, ਬਹੁਤ ਕੁਝ ਤੁਹਾਨੂੰ ਇੱਦਾਂ ਗਲਤ ਫੋਨ ਆਉਂਦੇ ਆ ਜਿਹੜੇ ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ, ਖਾਸ ਕਰਕੇ ਓਲਡ ਜਨਰੇਸ਼ਨ ਹੈ ਨਾ, ਜਿਹੜੇ ਗੈਜਟਸ ਤੋਂ ਇੰਨਾ ਜਾਣੂ ਨਹੀਂ ਹੈ, ਉਹਨਾਂ ਦੇ ਵੱਸ ਦਾ ਨਹੀਂ ਹੈ, ਉਹ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦੇ ਆ ਇਹਨਾਂ ਸਾਰੀਆਂ ਚੀਜ਼ਾਂ ਚੋਂ।
ਬਿਲਕੁਲ। ਜੀ। ਹੂੰ। ਬਿਲਕੁਲ।
ਤਾਂ ਹੈ ਤਾਂ ਬਹੁਤ ਜ਼ਿਆਦਾ ਮੁਸ਼ਕਿਲ ਵਾਲੀ ਗੱਲ। ਪਰ ਮੋਨਿਕਾ, ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗੀ ਕਿ ਜਿਵੇਂ ਗੈਜਟਸ ਠੀਕ ਹੈ, ਅਸੀਂ ਡਿਪੈਂਡੈਂਟ ਆ ਔਰ ਸਾਨੂੰ ਸਹੂਲਤਾਂ ਵੀ ਨੇ ਕਿਉਂਕਿ ਲਾਈਫ ਇੰਨੀ ਫਾਸਟ ਹੋ ਚੁੱਕੀ ਹੈ, ਪਰ ਫਿਰ ਵੀ ਜੋ ਇੱਕ ਇਨਸਾਨ ਹੈ, ਹਿਊਮਨ ਬੀਇੰਗ ਹੈ, ਉਹਦੀ ਜਗ੍ਹਾ ਇਹ ਗੈਜਟਸ ਤਾਂ ਨਹੀਂ ਲੈ ਸਕਦੇ।
ਜੀ। ਹੂੰ।
ਇਹਨਾਂ ਨੂੰ ਬਣਾਉਣ ਵਾਲਾ ਵੀ ਤਾਂ ਇਨਸਾਨ ਹੀ ਹੈ ਨਾ, ਹੈ ਨਾ?
ਹੂੰ।
ਰੋਬੋਟ ਸਾਡੇ ਤੁਹਾਡੇ ਸਾਰੇ ਕੰਮ ਕਰ ਦੇਗਾ, ਤੁਹਾਡੀ ਫੀਲਿੰਗਸ ਨੂੰ ਤਾਂ ਨਹੀਂ ਨਾ ਸਮਝ ਸਕਦਾ।
ਜੀ।
ਤਾਂ ਜੋ ਤੁਸੀਂ ਚਾਹੁੰਦੇ ਹੋ ਉਹ ਤਾਂ ਨਹੀਂ ਉਹਨੂੰ ਪਤਾ ਚੱਲ ਸਕਦਾ। ਉਹ ਤਾਂ ਜਿੰਨਾ ਤੁਸੀਂ ਫੀਡ ਕੀਤਾ, ਜਿੰਨਾ ਕੰਪਿਊਟਰਾਈਜ਼ ਕੀਤਾ, ਉਹਨੇ ਉਨਾ ਕੁ ਹੀ ਕਰਨਾ ਹੈ।
ਜੀ।
ਤਾਂ ਜਿੱਥੇ ਜਿੱਥੋਂ ਤੱਕ ਗੱਲ ਕਰੀਏ ਇਨਸਾਨ ਦੀ, ਤਾਂ ਇਨਸਾਨ ਹੀ ਇਨਸਾਨ ਨੂੰ ਨਹੀਂ ਕੋਈ ਰਿਪਲੇਸ ਕਰ ਸਕਦਾ।
ਜੀ, ਜੀ, ਬਿਲਕੁਲ, ਇਹ ਤਾਂ ਤੁਹਾਡੀ ਗੱਲ ਸਹੀ ਹੈ।
ਹਾਂ।
ਹੁਣ ਥੋੜ੍ਹੇ ਦਿਨ ਪਹਿਲਾਂ ਹੀ ਮੈਂ ਇੱਕ ਸੋਸ਼ਲ ਮੀਡੀਆ ਦੇ ਉੱਤੇ ਹੀ ਇੱਕ ਵੀਡੀਓ ਦੇਖੀ, ਜਿਸ ਦੇ ਵਿੱਚ ਕਿ ਪੇਰੈਂਟਸ ਨੂੰ ਇਕੱਠਾ ਕੀਤਾ ਜਾਂਦਾ ਇੱਕ ਹਾਲ ਦੇ ਵਿੱਚ ਤੇ ਇੱਕ ਵੀਡੀਓ ਪਲੇ ਕੀਤੀ ਜਾਂਦੀ ਹੈ ਥੀਏਟਰ ਸਕਰੀਨ ਦੇ ਉੱਤੇ ਕਿ ਇੱਕ ਬੱਚੀ ਜਿਹੜੀ ਛੋਟੀ ਹੈ ਫਿਲਹਾਲ ਪ੍ਰੈਜ਼ੈਂਟ ਦੇ ਵਿੱਚ, ਬਟ ਉਸਦਾ ਫਿਊਚਰ ਯੰਗ ਜਿਹੜਾ ਰੂਪ ਹੈਗਾ ਉਹ ਦਿਖਾਇਆ ਜਾਂਦਾ ਸਕਰੀਨ ਦੇ ਉੱਤੇ, ਤੇ ਉਹ ਪੇਰੈਂਟਸ ਨੂੰ ਕੋਟ ਕਰਕੇ ਕਹਿੰਦੀ ਹੈ ਕਿ ਮੈਂ ਮੰਮਾ, ਮੈਂ ਤੁਹਾਡੀ ਬੇਟੀ ਹਾਂ, ਬਟ ਮੈਂ A I generated ਹਾਂ।
ਹੂੰ ਜੀ ਜੀ ਅੱਛਾ,
ਮਤਲਬ ਕਿ ਤੁਸੀਂ ਇਹ ਦੇਖੋ ਕਿ ਉਹ ਸਾਰੇ ਖਤਰੇ ਜਿਹੜੇ ਮਤਲਬ ਹੁੰਦੇ ਨੇ, ਉਹ ਉਸ ਵੀਡੀਓ ਦੇ ਵਿੱਚ ਦੱਸ ਦਿੰਦੀ ਹੈ ਕਿ ਐਦਾਂ ਐਦਾਂ ਹੋ ਸਕਦਾ ਹੈ ਮੇਰੇ ਨਾਲ, ਕੋਈ ਮੇਰੀ ਆਵਾਜ਼, ਹਾਂਜੀ, ਕਿ ਕੋਈ ਮੇਰੀ ਆਵਾਜ਼ ਯੂਜ਼ ਕਰਕੇ ਤੁਹਾਨੂੰ ਮਿਸਗਾਈਡ ਕਰ ਸਕਦਾ ਹੈ, ਕੱਲ੍ਹ ਨੂੰ ਮੇਰੇ ਨਾਲ ਕੁਝ ਵੀ ਵਾਪਰ ਸਕਦਾ ਹੈ।
ਓਕੇ, ਉਹਦਾ ਕੀ ਫਿਊਚਰ ਕੀ ਹੈ ਇਹਦਾ ਹੀ ਦਿਖਾਇਆ ਗਿਆ ਹੈ।
ਤੇ ਇਹ ਸਾਰੀਆਂ ਚੀਜ਼ਾਂ ਅਸੀਂ ਦੇਖ ਕੇ ਵੀ ਜੇਕਰ ਇਗਨੋਰ ਕਰ ਰਹੇ ਹਾਂ ਤਾਂ ਮੈਨੂੰ ਲੱਗਦਾ ਹੈ ਕਿ ਸਾਡੇ ਤੋਂ ਵਰਗਾ ਬੇਵਕੂਫ ਤਾਂ ਕੋਈ ਹੈ ਨਹੀਂ।
ਨਹੀਂ, ਬਹੁਤ ਵੱਡੀ ਚੇਤਾਵਨੀ ਹੈ ਸਾਰਿਆਂ ਲਈ ਔਰ ਸਾਨੂੰ ਸਮਝਣਾ ਚਾਹੀਦਾ ਹੈ ਨਾ, ਠੀਕ ਹੈ, ਕਿਉਂਕਿ ਹਰ ਕੋਈ ਇੰਨਾ ਅਪਡੇਟਡ ਨਹੀਂ ਹੈ ਔਰ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਈਏ ਹੈ ਨਾ, ਬਣਾਉਣ ਵਾਲੇ ਨੂੰ ਪਤਾ ਹੈ ਜ਼ਿਆਦਾ, ਅਸੀਂ ਤਾਂ ਜਿਵੇਂ ਸਿੱਖਣ ਵਾਲੇ ਹੁੰਦੇ ਹਾਂ, ਸਾਨੂੰ ਜਿੰਨਾ ਕੁ ਆਉਂਦਾ ਅਸੀਂ ਓਨਾ ਕੁ ਕਰ ਸਕਦੇ ਹਾਂ, ਸਾਰੇ ਤਾਂ ਸਾਰਾ ਕੁਝ ਨਹੀਂ ਸਿੱਖ ਸਕਦੇ ਨਾ।
ਜੀ। ਜੀ। ਬਿਲਕੁਲ।
ਤਾਂ ਅਵੇਅਰ ਹੋ ਵੀ ਜਾਂਦੇ ਹੋ ਤੁਸੀਂ, ਤਾਂ ਵੀ ਕਈ ਚੀਜ਼ਾਂ ਜਿਹੜੀਆਂ ਕਿ ਸਾਨੂੰ ਨਹੀਂ ਪਤਾ ਚੱਲਦੀਆਂ। ਜਿਵੇਂ ਐਡੀਟਿੰਗ ਦੀ ਗੱਲ ਕਰੀਏ ਮੋਨਿਕਾ, ਐਡੀਟਿੰਗ ਜਿਵੇਂ ਹੁਣ ਆਪਾਂ ਫੋਨ 'ਚ ਹੀ ਕਹਿ ਲਓ ਹੈ ਨਾ, ਪਿਕਚਰ ਵਗੈਰਾ, ਫੋਟੋ ਵਗੈਰਾ ਖਿੱਚਦੇ ਆ, ਉਹਦੇ ਵਿੱਚ ਐਡੀਟਿੰਗ ਕਰਕੇ ਜਿਵੇਂ ਲੜਕੀਆਂ ਜਾਂ ਲੜਕੇ ਹੋਰ ਵੀ ਹਰ ਕੋਈ ਚਾਹੁੰਦਾ ਕਿ ਸਾਡੀ ਜਿਹੜੀ ਹੈ ਫੋਟੋ ਸੋਹਣੀ ਆਵੇ, ਹੈ ਨਾ।
ਹੂੰ। ਫੋਟੋ ਸੋਹਣੀ ਆਵੇ। ਹਾਂਜੀ।
ਪਰ ਜੋ ਤੁਸੀਂ ਨੈਚੁਰਲ, ਜੋ ਤੁਸੀਂ ਰੀਅਲ ਹੋ, ਹੈ ਨਾ, ਉਹਨੂੰ ਤੁਸੀਂ ਕਿਉਂ ਛੁਪਾਉਂਦੇ ਹੋ? ਆਪਣੀ ਰਿਐਲਿਟੀ ਤੋਂ ਦੂਰ ਕਿਉਂ ਜਾਣਾ? ਈਵਨ ਕਿ ਜਿਵੇਂ ਮੈਟਰੀਮੋਨੀਅਲ ਕੇਸਿਸ 'ਚ ਦੇਖ ਲਓ, ਹੈ ਨਾ, ਐਡੀਟਿੰਗ ਕੀਤੀ ਹੋਈ ਫੋਟੋ ਔਰ ਤੁਸੀਂ ਭੇਜਦੇ ਹੋ ਸਾਹਮਣੇ ਵਾਲੇ ਨੂੰ, ਜਦੋਂ ਤੁਸੀਂ ਦੁਬਾਰਾ ਮਿਲੋਗੇ ਉਹਨਾਂ ਨੂੰ, ਠੀਕ ਹੈ ਫੋਟੋ ਭੇਜਤੀ, ਸਾਹਮਣੇ ਵਾਲੇ ਨੂੰ ਪਸੰਦ ਆ ਗਈ, ਪਰ ਜਦੋਂ ਤੁਸੀਂ ਮਿਲੋਗੇ ਹਨਾ, ਰੀਅਲ ਤੁਹਾਨੂੰ ਦੇਖਣਗੇ ਉਹ ਰਿਐਲਿਟੀ 'ਚ, ਤਾਂ ਫਿਰ ਕਿੰਨੀ ਐਮਬੈਰਸਿੰਗ ਸਿਚੁਏਸ਼ਨ ਹੁੰਦੀ ਹੈ।
ਹੂੰ।
ਤਾਂ ਕਿਉਂ ਇਸ ਗੱਲ ਨੂੰ ਇੱਦਾਂ, ਇਹ ਆਰਟੀਫਿਸ਼ੀਅਲ ਚੀਜ਼ਾਂ ਨਾਲ ਅਸੀਂ ਖੁਸ਼ ਨਹੀਂ ਹੋ ਸਕਦੇ ਜਾਂ ਕਿਸੇ ਨੂੰ ਕਨਵਿੰਸ ਨਹੀਂ ਕਰਾ ਸਕਦੇ। ਤਾਂ ਮੈਂ ਇਸ ਗੱਲ ਨੂੰ ਇਹੀ ਕਹਾਂਗੀ ਕਿ ਨਹੀਂ ਇੱਦਾਂ ਕਰਨਾ ਚਾਹੀਦਾ, ਜੋ ਸੱਚਾਈ ਹੈ ਉਹਨੂੰ ਹੀ ਮੰਨ ਕੇ ਚੱਲਣਾ ਚਾਹੀਦਾ।
ਜੀ ਬਿਲਕੁਲ ਪੂਨਮ ਜੀ, ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਤਾਂ ਦੇਖੋ ਆਪਾਂ ਗੱਲ ਕਰ ਲਈ ਹੈ ਹਨਾ, ਪਰ ਕਈ ਹੋਰ ਵੀ ਇਹੋ ਜਿਹੇ ਪਲੇਟਫਾਰਮਸ ਹੈਗੇ ਨੇ ਇਹ ਆਰਟੀਫਿਸ਼ੀਅਲ ਇੰਟੈਲੀਜੈਂਸ ਵਰਗੇ, ਜਿਨ੍ਹਾਂ ਦੇ ਪ੍ਰੋਜ਼ ਐਂਡ ਕੌਨਸ ਦੋਨੋਂ ਹੀ ਹੈਗੇ ਨੇ।
ਜੀ।
ਚੈਟ ਜੀਪੀਟੀ ਦੀ ਜੇਕਰ ਗੱਲ ਕਰੀਏ ਤਾਂ ਉਸ ਦੇ ਉੱਤੇ ਅਸੀਂ ਹਰੇਕ ਤਰ੍ਹਾਂ ਦੀ ਇਨਫੋਰਮੇਸ਼ਨ ਹਾਸਲ ਕਰ ਸਕਦੇ ਹਾਂ ਕੁਝ ਹੀ ਸਕਿੰਟਾਂ ਦੇ ਵਿੱਚ, ਹੈ ਨਾ?
ਬਿਲਕੁਲ।
ਤੇ ਜਦੋਂ ਵੀ ਸੋਸ਼ਲ ਮੀਡੀਆ ਦੇ ਉੱਤੇ ਅਸੀਂ ਕਿਸੇ ਵੀ ਟੌਪਿਕ ਨੂੰ ਲੈ ਕੇ ਸਰਚ ਕਰਦੇ ਹਾਂ ਜਾਂ ਫਿਰ ਉਸ ਦੇ ਬਾਰੇ ਗੱਲਬਾਤ ਕਰਦੇ ਹਾਂ ਤਾਂ ਉਹ ਉਸੇ ਤਰ੍ਹਾਂ ਦੀਆਂ ਜਿਹੜੀਆਂ ਹੋਰ khabra ਨੇ ਜਾਂ ਫਿਰ ਜੋ ਵੀ ਆਰਟੀਕਲਸ ਵਗੈਰਾ ਨੇ, ਉਹ ਤੁਹਾਨੂੰ ਸ਼ੋਅ ਹੋਣੇ ਸ਼ੁਰੂ ਹੋ ਜਾਂਦੇ ਨੇ।
ਜੀ, ਹਾਂਜੀ, ਜੀ ਜੀ।
ਹਨਾ, ਪਰ ਇਸ ਦਾ ਮਾੜਾ ਅਸਰ ਇਹ ਵੀ ਹੁੰਦਾ ਹੈ ਕਿ ਕਈ ਵਾਰੀ ਜੋ ਚੀਜ਼ਾਂ ਅਸੀਂ ਨਹੀਂ ਵੀ ਲੱਭ ਰਹੇ ਹੁੰਦੇ, ਉਹ ਵੀ ਸਾਡੇ ਸਾਹਮਣੇ
ਰਿਕਮੈਂਡ। ਹਾਂਜੀ ਬਿਲਕੁਲ ਬਿਲਕੁਲ, ਤੁਸੀਂ ਨਹੀਂ ਚਾਹੁੰਦੇ ਤਾਂ ਵੀ ਰਿਕਮੈਂਡ ਹੋਈ ਜਾਂਦੀ ਹੈ। ਕਈ ਵਾਰੀ ਗੁੱਸਾ ਵੀ ਆਉਂਦਾ ਹੈ ਨਾ ਕਿ ਬਿਨਾਂ ਮਤਲਬ ਤੋਂ ਇੰਨਾ ਕੁਝ ਸਾਨੂੰ ਰਿਕਮੈਂਡ ਹੋ ਰਿਹਾ। ਉਹੀ ਗੱਲ ਕਰ ਰਹੇ ਹਾਂ ਮੋਨਿਕਾ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਠੀਕ ਹੈ, ਮੰਨਦੇ ਹਾਂ, ਉਹ ਇਹਦੇ ਵਿੱਚ ਜਿਹੜੀਆਂ ਰਿਊਮਰ ਹੁੰਦੀਆਂ ਉਹ ਕਿੰਨਾ ਖਤਰਨਾਕ, ਕਿੰਨਾ ਡੇਂਜਰਸ ਕਹਾਂਗੀ ਕਿ ਜਿਵੇਂ ਹੁਣ ਕੋਈ ਖਬਰ ਹੈ ਮੰਨ ਲਓ, ਉਹਨੂੰ ਆਰਟੀਫਿਸ਼ੀਅਲ ਇੰਟੈਲੀਜੈਂਸ ਰਾਹੀਂ ਇੱਦਾਂ ਤੋੜ ਮਰੋੜ ਕੇ ਇੱਦਾਂ ਬਣਾ ਕੇ ਦਿੱਤਾ ਜਾਂਦਾ ਹੈ। ਖਬਰ ਕੋਈ ਹੋਰ ਹੁੰਦੀ ਹੈ, ਸਿੰਪਲ ਹੁੰਦੀ ਹੈ, ਉਹਨੂੰ ਰਿਊਮਰ ਦੀ ਤਰ੍ਹਾਂ ਬਣਾ ਕੇ ਫੈਲਾ ਦਿੱਤਾ ਜਾਂਦਾ ਹੈ ਔਰ ਉਹਦਾ ਨਤੀਜਾ ਸੋਚੋ, ਇੱਕ ਵਾਰੀ ਤਾਂ ਖਬਰ ਵਾਇਰਲ ਹੋ ਗਈ ਨਾ।
ਬਿਲਕੁਲ ਪੂਨਮ ਜੀ, ਗੱਲ ਤੁਹਾਡੀ ਸਹੀ ਹੈ। ਇੱਕ ਮਤਲਬ ਕਿ ਸਿਰਫ ਸਾਡੀ ਸੋਸ਼ਲ ਲਾਈਫ ਤੇ ਹੀ ਨਹੀਂ, ਮੈਨੂੰ ਲੱਗਦਾ ਕਿ ਪੂਰੇ ਸੰਸਾਰ ਦੇ ਉੱਤੇ ਹੀ ਬਹੁਤ ਵੱਡਾ ਖਤਰਾ ਮੰਡਰਾ ਰਿਹਾ ਹੈਗਾ।
ਜੀ ਜੀ।
ਕਿਉਂਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਨੇ ਨਾ ਬਹੁਤ ਸਾਰੇ ਲੋਕਾਂ ਦੀ ਆਲ ਓਵਰ ਵਰਲਡ ਦੇ ਵਿੱਚ ਨੌਕਰੀਆਂ ਖਾ ਜਾਣੀਆਂ ਨੇ, ਹਨਾ?
ਖਾ ਲਈਆਂ, ਖਾ ਜਾਣੀਆਂ ਵੀ ਹੈ ਤੇ ਕਾਫੀ ਹੱਦ ਤੱਕ ਖਾ ਵੀ ਲਈਆਂ।
ਕਿਉਂਕਿ ਜੋ ਚੀਜ਼ ਇੱਕ ਆਰਟੀਫਿਸ਼ੀਅਲ ਇੰਟੈਲੀਜੈਂਸ ਤੁਹਾਨੂੰ ਫ੍ਰੀ ਚ ਕਰਕੇ ਦੇ ਰਹੀ ਹੈ, ਤੁਸੀਂ ਸ਼ਾਇਦ ਇੱਕ EMPLOYEE ਰੱਖ ਕੇ ਉਸ ਨੂੰ ਸੈਲਰੀ ਦੇ ਕੇ ਉਹ ਚੀਜ਼ ਨਹੀਂ ਕਰਵਾਉਣਾ ਚਾਹੋਗੇ, ਹਨਾ?
ਹਾਂਜੀ, ਬਿਲਕੁਲ ਉਹੀ ਕਿ ਇੱਕ ਕ੍ਰੀਏਟੀਵਿਟੀ, ਇਹਦਾ ਹੁਣ ਫਾਇਦਾ ਉਹਨਾਂ ਲੋਕਾਂ ਨੂੰ ਹੀ ਹੋਏਗਾ ਜਿਹੜੇ ਇਹਨਾਂ ਨੂੰ ਸਹੀ ਤਰੀਕੇ ਨਾਲ ਇਸਤੇਮਾਲ ਕਰ ਸਕਣਗੇ, ਇਹਦਾ ਫਾਇਦਾ ਉਠਾ ਸਕਣਗੇ, ਕ੍ਰੀਏਟਿਵ ਕੁਝ ਕਰ ਸਕਣਗੇ।
ਜੀ।
ਅਦਰਵਾਈਜ਼ ਬਾਕੀਆਂ ਲਈ ਤਾਂ, ਜਿਨ੍ਹਾਂ ਲਈ ਨਹੀਂ ਇਹ ਫਾਇਦੇਮੰਦ ਹੈ, ਉਹਨਾਂ ਲਈ ਤਾਂ ਮੁਸ਼ਕਿਲ ਹੀ ਹੈ, ਇਸ 'ਚ ਕੋਈ ਸ਼ੱਕ ਨਹੀਂ।
ਦੇਖੋ, ਬਿਲਕੁਲ ਤੁਹਾਡੀ ਗੱਲ ਜਾਇਜ਼ ਹੈ ਕਿ ਜਿਹੜੇ ਲੋਕ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਬਿਹਤਰ ਤਰੀਕੇ ਨਾਲ ਯੂਜ਼ ਕਰ ਸਕਣਗੇ, ਸ਼ਾਇਦ ਉਹਨਾਂ ਲਈ ਓਪਰਚੁਨਿਟੀਜ਼ ਖੁੱਲ ਜਾਣਗੀਆਂ। ਪਰ ਸੋਚੋ ਕਿ ਹਰੇਕ ਚੀਜ਼ ਦੇ ਪੋਜ਼ਿਟਿਵ ਤੇ ਨੈਗੇਟਿਵ ਪੱਖ ਹੁੰਦੇ ਨੇ। ਅਗਰ ਕੋਈ ਇਨਸਾਨ ਜਿਹੜਾ ਕਿ ਮਾੜੀ ਪ੍ਰਵਿਰਤੀ ਵਾਲਾ ਹੈ, ਅਗਰ ਉਹ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਯੂਜ਼ ਕਰੇਗਾ ਤਾਂ ਸ਼ਾਇਦ ਦੁਨੀਆ ਨੂੰ ਤਬਾਹ ਵੀ ਕਰ ਸਕਦਾ।
ਬਿਲਕੁਲ, ਉਹੀ ਨਾ, ਮਤਲਬ ਨੁਕਸਾਨ ਵਾਲੇ ਪਾਸੇ ਫਿਲਹਾਲ ਤਾਂ ਜ਼ਿਆਦਾ ਲੱਗ ਰਿਹਾ।
ਤੇ ਫਿਰ ਅਜਿਹੇ ਲੋਕਾਂ ਦੀ ਆਪਾਂ ਪਛਾਣ ਕਿੱਦਾਂ ਕਰਾਂਗੇ?
ਕਿੱਦਾਂ ਕਰਾਂਗੇ? ਬਹੁਤ ਮੁਸ਼ਕਿਲ ਹੈ ਮੋਨਿਕਾ, ਇਹ ਇੰਨਾ ਵਾਸਟ ਹੈ ਕਿ ਤੁਸੀਂ ਹੁਣ ਜਿਵੇਂ ਮੈਂ ਸਾਈਬਰ ਕ੍ਰਾਈਮ ਦੀ ਗੱਲ ਕੀਤੀ ਕਿ ਸਾਈਬਰ ਕ੍ਰਾਈਮ ਬਹੁਤ ਜ਼ਿਆਦਾ ਹੁੰਦਾ, ਪਰ ਲੱਭਣਾ ਕਿੰਨਾ ਮੁਸ਼ਕਿਲ ਹੁੰਦਾ ਉਹਨੂੰ ਵੀ ਕਿੰਨੇ ਕੀਤਾ, ਕਿੱਥੋਂ ਕੀਤਾ। ਇੰਨਾ ਜ਼ਿਆਦਾ ਇਹਨਾਂ ਦਾ ਜ਼ਬਰਦਸਤ ਹੁੰਦਾ ਕ੍ਰਾਈਮ ਕਿ ਪਤਾ ਹੀ ਨਹੀਂ ਚੱਲਦਾ।
ਜੀ।
ਦੂਸਰੀਆਂ ਜਿਵੇਂ ਚੋਰੀਆਂ ਚਕਾਰੀਆਂ ਹੁੰਦੀਆਂ ਜਾਂ ਚੋਰ ਠੱਗ, ਪੁਲਿਸ ਸਾਰਾ ਕੁਝ ਟਰੇਸ ਕਰ ਲੈਂਦੀ ਹੈ ਹਰ ਤਰ੍ਹਾਂ ਨਾਲ।
ਹੂੰ।
ਇਹ ਵਾਲਾ ਜਿਹੜਾ ਹੈ, ਇਹਨੂੰ ਤਾਂ ਬਹੁਤ ਹੀ ਮੁਸ਼ਕਿਲ ਹੈ ਇਸ ਵਾਲੇ ਸਾਈਬਰ ਕ੍ਰਾਈਮ ਨੂੰ ਟਰੇਸ ਕਰਨਾ।
ਪਰ ਫਿਰ ਵੀ ਜਿੰਨੀ ਕੁ ਵੀ ਅਵੇਅਰਨੈਸ, ਤੁਸੀਂ ਦੇਖੋ ਕਿ ਅਗਰ ਅ, ਪੈਸੇ ਦੇ ਲੈਣ ਦੇਣ ਨੂੰ ਲੈ ਕੇ ਅਸੀਂ ਜਿੰਨੀ ਵੀ ਅਵੇਅਰਨੈਸ ਦਿੰਦੇ ਆ ਨਾ ਬਾਈ ਮੀਡੀਆ ਔਰ ਬਾਈ ਐਨੀ ਸੋਰਸ, ਫਿਰ ਵੀ ਲੋਕੀ ਉਹ ਗਲਤੀਆਂ ਬਾਰ-ਬਾਰ ਕਰਦੇ ਨੇ।
ਹਾਂਜੀ।
ਮੈਂ ਕਹਿੰਦੀ ਹਾਂ ਪੜ੍ਹੇ ਲਿਖੇ ਲੋਕਾਂ ਨਾਲ ਵੀ ਅ, ਕਿੰਨੇ ਲੱਖਾਂ ਕਰੋੜਾਂ ਦੀ ਠੱਗੀ ਵੱਜ ਜਾਂਦੀ ਹੈ, ਫਿਰ ਅਸੀਂ ਉੱਥੇ ਜ਼ਿੰਮੇਵਾਰ ਕਿਸ ਨੂੰ ਠਹਿਰਾਈਏ?
ਜੀ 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 ਬਿਲਕੁਲ। ਇਹ ਬਿਲਕੁਲ, ਕਿਉਂਕਿ ਲੋਕ ਬਿਜ਼ੀ ਇੰਨੇ ਆ, ਟਾਈਮ ਕਿਸੇ ਕੋਲ ਹੈ ਨਹੀਂ, ਹਰ ਕੋਈ, ਔਰ ਸਾਨੂੰ ਆਦਤ ਪੈ ਚੁੱਕੀ ਹੈ ਮੋਨਿਕਾ।
ਹੂੰ। ਜੀ।
ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਨੂੰ ਆਦਤ ਪੈ ਗਈ ਹੈ, ਅਸੀਂ ਡਿਪੈਂਡੈਂਟ ਆ, ਇੰਨਾ ਮਾਈਂਡ ਵਿੱਚ ਆਂਦਾ ਹੀ ਨਹੀਂ ਕਿ ਸਾਡੇ ਨਾਲ ਗਲਤ ਨਾ ਹੋ ਜੇ।
ਹੂੰ।
ਕਰਨ ਤੋਂ ਜਦੋਂ ਚੀਜ਼ਾਂ ਹੋ ਜਾਂਦੀਆਂ, ਨੁਕਸਾਨ ਹੋ ਜਾਂਦਾ, ਫਿਰ ਸਾਨੂੰ ਸਮਝ ਆਉਂਦੀ ਹੈ,
ਜੀ ਪੂਨਮ ਜੀ, ਦੇਖੋ ਅਗਰ ਮੈਂ ਗੱਲ ਕਵਾਂ ਕਿ ਇੱਕ ਬੜੀ ਅੱਛੀ ਗੱਲ ਕਿਤੇ ਮੈਂ ਸੁਣੀ ਹੈ ਕਿ ਡਾਟਾ ਹੀ ਇੱਕ ਅਲਟੀਮੇਟ ਟੂਲ ਰਹਿ ਗਿਆ ਤੁਹਾਡੇ ਕੋਲ। ਜੋ ਕੁਝ ਵੀ ਹੈ ਤੁਹਾਡਾ, ਜ਼ਮੀਨ ਜਾਇਦਾਦ ਨੂੰ ਛੱਡ ਦਿਓ, ਸਿਰਫ ਤੁਹਾਡਾ ਡਾਟਾ ਹੈ ਨਾ, ਉਹ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਤੁਹਾਡੇ ਲਈ।
ਕਿਉਂਕਿ ਇਹ ਵਰਚੁਅਲ ਦੁਨੀਆ 'ਚ ਆ ਨਾ ਅਸੀਂ ਹੁਣ।
ਜੀ ਬਿਲਕੁਲ। ਤੇ ਅ, ਜਦੋਂ ਤੱਕ ਅਸੀਂ ਆਪਣੇ ਡਾਟਾ ਨੂੰ ਮੈਨੂੰ ਤਾਂ ਲੱਗਦਾ ਕਿ ਕੰਟਰੋਲ ਨਹੀਂ ਕਰ ਸਕਦੇ, ਪਰ ਕਿਤੇ ਨਾ ਕਿਤੇ ਤਾਂ ਅਸੀਂ ਉਹਨਾਂ ਚੀਜ਼ਾਂ ਤੇ ਥੋੜ੍ਹੀ ਬਹੁਤੀ ਰੋਕਥਾਮ ਲਗਾ ਸਕਦੇ ਹਾਂ। ਹੁਣ ਪਿੱਛੇ ਜੇ ਜਦੋਂ ਇਲੈਕਸ਼ਨਸ ਯੂ ਐਸ ਦੇ ਵਿੱਚ ਹੋਏ ਸੀ ਸ਼ਾਇਦ, ਤਾਂ ਉਹਨਾਂ ਨੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਜ਼ਰੀਏ ਹੀ ਪਤਾ ਲਗਾ ਲਿਆ ਸੀ ਕਿ ਕਿਹੜੀ ਪਾਰਟੀ ਨੇ ਜਿੱਤਣਾ ਹੈਗਾ। ਤੁਸੀਂ ਇਹ ਦੇਖੋ ਕਿ ਡਾਟਾ ਕਿਸ ਹੱਦ ਤੱਕ ਸਾਡਾ ਚੋਰੀ ਹੋ ਰਿਹਾ ਹੈ, ਹੈਨਾ?
ਬਿਲਕੁਲ ਬਿਲਕੁਲ ਸਹੀ ਹੈ।
ਤੇ ਜਿੱਦਾਂ ਪੂਨਮ ਜੀ ਤੁਸੀਂ ਵਰਚੁਅਲ ਵਰਲਡ ਦੀ ਗੱਲ ਕੀਤੀ ਹੈ, ਹੈਨਾ, ਤੇ ਅੱਜ ਕੱਲ੍ਹ ਤਾਂ ਤੁਹਾਡੇ ਹੱਥ 'ਚ ਜਿਹੜਾ ਪੈਸਾ ਹੈ ਨਾ, ਉਹ ਵੀ ਵਰਚੁਅਲ ਹੀ ਬਣ ਗਿਆ, ਹੈਨਾ?
ਜੀ। ਸਹੀ ਹੈ।
ਕ੍ਰਿਪਟੋ ਕਰੰਸੀ ਵਰਗੀ ਜਿਹੜੀਆਂ ਕਰੰਸੀਜ਼ ਨੇ, ਵਰਚੁਅਲ ਨੇ, ਅਸੀਂ ਉਹਨਾਂ ਦੀ ਗੱਲ ਕਰਦੇ ਹਾਂ ਤਾਂ ਇੱਕ ਸੈਕਿੰਡ ਦੇ ਵਿੱਚ ਹੀ ਅਸੀਂ ਕਰੋੜਪਤੀ ਹਾਂ ਤੇ ਇੱਕ ਸੈਕਿੰਡ ਦੇ ਵਿੱਚ ਸਾਡੇ ਵਿੱਚ ਕੋਲੇ ਕੁਛ ਵੀ ਨਹੀਂ ਹੈਗਾ, ਹੈਨਾ?
ਜੀ। ਕੁਛ ਵੀ ਨਹੀਂ ਰਹਿੰਦਾ।
ਸਾਰੀਆਂ ਪੇਮੈਂਟਸ ਅਸੀਂ ਔਨਲਾਈਨ ਕਰਦੇ ਹੁੰਦੇ ਹਾਂ ਤੇ ਸੋਚੋ ਕਿ ਜੇਕਰ ਕਦੇ ਅ, ਇਹ ਔਨਲਾਈਨ ਵਾਲਾ ਸਿਸਟਮ ਬਿਲਕੁਲ ਹੀ ਖਤਮ ਹੋ ਜਾਂਦਾ ਜਾਂ ਬੰਦ ਹੋ ਜਾਂਦਾ ਹੈ, ਤਾਂ ਕਿੰਨਾ ਪੈਸਾ ਹੈ ਜਿਹੜਾ ਹਜ਼ਾਰਾਂ ਕਰੋੜਾਂ ਦਾ ਨੁਕਸਾਨ ਹੋਣਾ ਹੈ।
ਕੁਛ ਪਲਾਂ ਵਿੱਚ ਹੀ।
ਜੀ ਬਿਲਕੁਲ।
ਬਿਲਕੁਲ, ਅਸੀਂ ਵਰਚੁਅਲ ਦੁਨੀਆ ਦਾ ਹੀ ਸਾਨੂੰ ਹਿੱਸਾ ਬਣਾ ਦਿੱਤਾ ਗਿਆ। ਡਾਟਾ ਸਾਡਾ ਸਾਰਾ ਕੋਈ ਹੋਰ ਰੱਖੀ ਬੈਠਾ ਹੈ। ਸਾਡੇ ਹੱਥ 'ਚ ਸਿਰਫ ਮੋਨਿਕਾ ਸਾਡਾ ਇੱਕ ਫੋਨ ਹੀ ਹੈ, ਬਾਕੀ ਸਾਰਾ ਸਾਡਾ ਜੋ ਵੀ ਇਨਫੋਰਮੇਸ਼ਨ ਹੈ, ਸਾਡਾ ਡਾਟਾ ਹੈ, ਉਹ ਕਿਤੇ ਹੋਰ ਸਰਵਰ ਤੇ ਪਿਆ ਹੈ ਨਾ।
ਹੂੰ ਫੋਨ ਹੈ। ਹੂੰ। ਬਿਲਕੁਲ, ਫੋਨ ਤੇ ਜਿਹੜੀਆਂ ਐਪਸ ਨੇ ਨਾ, ਉਹਦੇ 'ਚ ਮੇਨ ਗੱਲ ਤਾਂ ਸਭ ਤੋਂ ਜ਼ਿਆਦਾ ਜ਼ਰੂਰੀ ਇਹੀ ਹੈ ਕਿ ਅਸੀਂ ਸਾਰੀਆਂ ਹੀ ਜਿਹੜੀਆਂ ਐਪਸ ਯੂਜ਼ ਕਰ ਰਹੇ ਹਾਂ, ਹਰੇਕ ਚੀਜ਼ ਦੀ ਅਸੀਂ ਅ, ਜਿਹੜੀ ਅਲਾਉਐਂਸ ਹੈ ਉਹ ਨਾ ਦਈਏ, ਪਰਮਿਸ਼ਨ ਨਾ ਦਈਏ।
ਤਾਂ ਹੂੰ
ਬਹੁਤ ਸਾਰੀਆਂ ਪਰਮਿਸ਼ਨਸ ਨੂੰ ਅਸੀਂ ਕੰਟਰੋਲ ਕਰ ਸਕਦੇ ਹਾਂ, ਲੋਕੇਸ਼ਨਸ ਦੀ ਐਕਸੈਸ ਨਹੀਂ ਦੇ ਸਕਦੇ, ਕਈ ਚੀਜ਼ਾਂ ਨੂੰ ਉੱਥੇ ਵੀ ਰੋਕ ਲਗਾਈ ਜਾ ਸਕਦੀ ਹੈ, ਤਾਂ ਸ਼ਾਇਦ ਕੁਝ ਹੱਦ ਤੱਕ ਅਸੀਂ ਆਪਣੇ ਆਪ ਨੂੰ ਸੇਵ ਕਰ ਸਕਦੇ ਹਾਂ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਮੋਨਿਕਾ, ਕਿਉਂਕਿ ਦੇਖੋ A I ਦੀ ਅਸੀਂ ਗੱਲ ਕਰ ਰਹੇ ਹਾਂ, ਆਰਟੀਫਿਸ਼ੀਅਲ ਇੰਟੈਲੀਜੈਂਸ, ਇਹਨੂੰ ਕ੍ਰੀਏਟ ਕਿਹਨੇ ਕੀਤਾ?
ਹੂੰ।
ਮੈਨ ਨੇ, ਹੈ ਨਾ, ਮੈਨ ਮੇਡ ਹੈ।
ਜੀ।
ਤਾਂ ਠੀਕ ਹੈ, ਬਹੁਤ ਜ਼ਿਆਦਾ ਅਸੀਂ ਜਿਵੇਂ ਗੱਲਬਾਤ ਕੀਤੀ ਹੈ, ਸੁਣ ਕੇ ਡਰ ਵੀ ਲੱਗਦਾ ਹੈ ਨਾ ਵੀ ਇਹਦੇ ਜਿਹੜੇ ਸਿੱਟੇ ਆ ਬੜੇ ਹੀ ਗਲਤ, ਖਤਰਨਾਕ ਹੋ ਸਕਦੇ ਹੈ। ਪਰ ਜੇ ਬੰਦੇ ਨੇ ਇਸ ਨੂੰ ਬਣਾਇਆ ਤੇ ਬੰਦਾ ਇਹਨੂੰ ਸਹੀ ਵੀ ਕਰ ਸਕਦਾ ਹੈ, ਹੈ ਨਾ? ਕਿਉਂਕਿ ਜੇ ਤੁਸੀਂ ਸਮਾਜ ਲਈ, ਸੰਸਾਰ ਲਈ ਕੁਝ ਬਣਾ ਰਹੇ ਹੋ, ਅੱਛਾ ਵਾਸਤੇ ਬਣਾ ਰਹੇ ਹੋ, ਤਾਂ ਫਿਰ ਉਹਨੂੰ ਅੱਛਾ ਹੀ ਰਹਿਣ ਦਿਓ, ਹੈ ਨਾ? ਉਹਦੀ ਸਾਰ ਸਾਰਥਕਤਾ ਹੋਣੀ ਚਾਹੀਦੀ ਹੈ, ਨਾ ਕਿ ਕੋਈ ਨੁਕਸਾਨ ਹੋਣਾ ਚਾਹੀਦਾ। ਤਾਂ ਇਹਨੂੰ ਸਹੀ ਪਾਸੇ ਹੀ ਲੈ ਕੇ ਜਾਣਾ ਚਾਹੀਦਾ ਹੈ A I ਨੂੰ। ਇਹੀ ਉਮੀਦ ਕਰਦੇ ਹਾਂ ਕਿ ਇਹਦਾ ਸਹੀ ਨਤੀਜੇ ਨਿਕਲਣ ਔਰ ਸਹੀ ਪਾਸੇ ਜਾਏ, ਲੋਕਾਂ ਨੂੰ ਇਸਦਾ ਫਾਇਦਾ ਹੋਵੇ, ਨਾ ਕਿ ਨੁਕਸਾਨ ਹੋਵੇ। ਇਹਨੂੰ ਹੁਣੇ ਹੀ ਸਾਰਿਆਂ ਨੂੰ ਇਹ ਗੱਲ ਨੂੰ ਸਮਝਣਾ ਚਾਹੀਦਾ ਔਰ ਸਭ ਨੂੰ ਇਸ ਗੱਲ ਦੀ ਮਤਲਬ ਜਾਣਕਾਰੀ ਹੋਣੀ ਚਾਹੀਦੀ ਹੈ। ਇੱਦਾਂ ਸਮਝਾਉਣਾ ਚਾਹੀਦਾ ਕਿ ਇੱਕ ਲੇਮੈਨ ਨੂੰ ਵੀ ਸਮਝ ਆਵੇ ਕਿ ਫਾਇਦਾ ਕੀ ਹੈ, ਨੁਕਸਾਨ ਕੀ ਹੈ। ਤਾਂ ਉਮੀਦ ਕਰਦੇ ਹਾਂ ਕਿ ਇਸ ਪਾਸੇ ਵੀ ਧਿਆਨ ਦਿੱਤਾ ਜਾਏਗਾ, ਜੇ ਖਰਾਬ ਹੈ ਤਾਂ ਇਹਨੂੰ ਸਹੀ ਵੀ ਕੀਤਾ ਜਾਵੇ।